ਜੌੜਾ ਸਾਹਿਬ, ਸਭ ਤੋਂ ਪਹਿਲਾਂ ਦੱਸੋ ਕਿ ਪਿੰਡ ਤੋਂ ਸ਼ਹਿਰ ਦਾ ਸਫ਼ਰ ਕਿੱਦਾਂ ਦਾ ਸੀ? ਇੱਕ ਆਮ ਸਧਾਰਨ ਪਰਿਵਾਰ ਦੇ ਵਿੱਚ ਉਹਨਾਂ ਸਮਿਆਂ ਦੇ ਵਿੱਚ ਤੁਸੀਂ ਸ਼ੁਰੂਆਤ ਕੀਤੀ, ਜਦੋਂ ਹੋਸ਼ ਸੰਭਾਲੀ, ਕਹਿੰਦੇ ਨੇ ਕਿ ਬੜੀ ਮਿਹਨਤ ਤੇ ਲਗਨ ਦੇ ਨਾਲ ਇੱਥੇ ਤੱਕ ਪਹੁੰਚੇ ਹੋ। ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਬੰਦਾ ਕਿਤੇ ਵੀ ਜਾ ਵੜੇ, ਦੁਨੀਆ ਦੇ ਕਿਸੇ ਕੋਨੇ 'ਚ ਜਾ ਵੜੇ, ਮਤਲਬ ਆਪਦਾ ਪਿੰਡ ਛੱਡ ਕੇ ਸ਼ਹਿਰ 'ਚ ਜਾਵੇ, ਸ਼ਹਿਰ ਛੱਡ ਕੇ ਕਿਤੇ ਵਿਦੇਸ਼ 'ਚ ਜਾਵੇ, ਹੈ ਨਾ, ਉਹ ਬੰਦੇ ਦੇ ਮਿਹਨਤ ਹੀ ਕੰਮ ਆਉਂਦੀ ਹੈ।
ਜੀ, ਜੀ,
ਪਿੰਡ ਦੇ ਵਿੱਚ ਇੱਕ ਸੁਭਾਅ ਬਣਿਆ ਸੀ ਜਾਂ ਪਿੰਡ ਦੀ ਜਿਹੜੀ ਗੁੜ੍ਹਤੀ ਸੀ, ਪਿੰਡ ਦਾ ਇੱਕ ਕਲਚਰ ਸੀ, ਉਹ ਹਮੇਸ਼ਾ ਮੇਰੇ ਨਾਲ ਰਿਹਾ।
ਜੀ,
ਪਿੰਡ ਦੇ ਵਿੱਚ ਵੀ, ਆਂਢ ਗੁਆਂਢ ਵੀ, ਪਿੰਡ ਦੀਆਂ ਸੱਥਾਂ ਦੇ ਵਿੱਚ ਵੀ ਜਦੋਂ ਕਿਸੇ ਨਾਲ ਗੱਲਬਾਤ ਬੰਦਾ ਕਰਦਾ ਤਾਂ ਮੈਨੂੰ ਲੱਗਦਾ ਕਿ ਉਹਦੇ ਜਿਹੜੇ ਵਿਚਾਰ ਆ ਉਹ ਵੀ ਨਾਲ ਦੀ ਨਾਲ ਹੀ ਡਿਵੈਲਪ ਉਵੇਂ ਹੁੰਦੇ ਆ।
ਜੀ,
ਠੀਕ ਹੈ ਨਾ? ਤੁਸੀਂ ਸਿਆਣਿਆਂ ਬੰਦਿਆਂ 'ਚ ਬੈਠੇ ਆ, ਸਿਆਣਿਆਂ ਬੰਦਿਆਂ ਦੀ ਗੱਲ ਸੁਣਦੇ ਆ, ਤੁਹਾਡੇ ਕੁਛ ਪੱਲੇ ਪੈਂਦਾ।
ਜੀ,
ਮੈਂ ਉਹ ਗੱਲਾਂ ਨੂੰ ਬਹੁਤ ਪੱਲੇ ਬੰਨ੍ਹਿਆ ਜ਼ਿੰਦਗੀ ਦੇ ਵਿੱਚ, ਅਤੇ ਮੈਨੂੰ ਹਮੇਸ਼ਾ ਹੀ ਇਹ ਲੱਗਦਾ ਹੁੰਦਾ ਕਿ ਉਹ ਪੱਲੇ ਬੰਨੀਆਂ ਗੱਲ ਗੱਲਾਂ ਜਿਹੜੀਆਂ, ਉਹੀ ਮਤਲਬ ਜਿਹੜੀ ਉਹ ਗਠੜੀ ਮੇਰੇ ਕੋਲ ਹੈਗੀ ਆ।
ਜੀ, ਜੀ। ਕਿਵੇਂ ਸੀ? ਚੈਲੰਜਸ ਬਹੁਤ ਹੁੰਦੇ ਨੇ, ਕਿਉਂਕਿ ਕਹਿੰਦੇ ਨੇ ਸਟਰਗਲ ਤੋਂ ਬਿਨਾ ਪਰਸਨੈਲਿਟੀ ਜਿਹੜੀ ਨਹੀਂ ਬਣਦੀ, ਕਾਮਯਾਬੀ ਨਹੀਂ ਬਣਦੀ।
ਜਿਹੜੇ ਸਰਦਾਰ ਕਰਮ ਸਿੰਘ ਸੀਗੇ, ਸਰਦਾਰ ਅਜੀਤ ਸਿੰਘ ਸੀਗੇ, ਉਹਨਾਂ ਨਾਲ ਮੇਰੀ ਕਾਫੀ ਸੀ ਬੈਂਕ ਦੇ ਵਿੱਚ, ਮਤਲਬ ਉਹ ਨੌਕਰੀ ਕਰਦੇ ਸੀਗੇ।
ਜੀ
ਉਹ ਮੈਨੂੰ ਕਹਿੰਦੇ ਯਾਰ ਵੀ ਤੂੰ ਦਸਵੀਂ ਤੋਂ ਬਾਅਦ ਜਦੋਂ ਪੇਪਰ ਦੇ ਤੇ ਤੇ ਰਿਜ਼ਲਟ ਆਉਣ ਤੱਕ ਕਾਫੀ ਟਾਈਮ ਹੋਊਗਾ, ਤੂੰ ਇੱਥੇ ਹੀ ਬੈਂਕ 'ਚ ਆ ਜਾਇਆ ਕਰ ਸਾਡੇ ਕੋਲੇ।
ਜੀ ਜੀ, ਜੀ।
ਉਹਨਾਂ ਨੇ ਮੈਨੂੰ ਬੈਂਕ ਦੇ ਵਿੱਚ ਦਫ਼ਤਰੀ ਦੇ ਰੂਪ ਦੇ ਵਿੱਚ ਕੰਮ ਉੱਥੇ ਦੇ ਤਾ। ਪਰ ਜਦੋਂ ਮੇਰਾ ਰਿਜ਼ਲਟ ਆਇਆ ਤੇ ਮੈਂ ਫਿਰ ਉਦੋਂ ਉਸ ਇਲਾਕੇ ਦੇ ਵਿੱਚੋਂ ਫਸਟ ਆਇਆ ਸੀਗਾ।
ਜੀ।
ਫਿਰ ਮੈਨੂੰ ਬੈਂਕ ਮੈਨੇਜਰ ਸੀ ਜਿਹੜੇ ਸਰਦਾਰ ਹਰਬੰਸ ਸਿੰਘ ਮਾਨ, ਮੈਂ ਤਾਂ ਉਹਨਾਂ ਨੂੰ ਇਹ ਰਿਕੁਐਸਟ ਕੀਤੀ ਸੀ ਕਿ ਮੈਨੂੰ ਹੁਣ ਤੁਸੀਂ ਇੱਥੇ ਹੀ ਪੱਕਾ ਕਰ ਦਿਓ ਵੀ ਚਲੋ ਜੇ ਇਹ ਨੌਕਰੀ, ਕਿਉਂਕਿ ਆਰਥਿਕ ਲੋੜਾਂ ਵੀ ਹੁੰਦੀਆਂ ਘਰਾਂ ਦੀਆਂ, ਵੀ ਐਂ ਸੀਗਾ ਵੀ ਪੜ੍ਹਿਆ ਤਾਂ ਜਾਣਾ ਨਹੀਂਗਾ।
ਜੀ, ਬਿਲਕੁਲ ਬਿਲਕੁਲ
ਅਤੇ ਉਹਨਾਂ ਦਾ ਥਾਪੜਾ, ਮੈਂ ਇੱਕ ਆਰਟੀਕਲ ਵੀ ਲਿਖਿਆ ਸੀ ਕਰਮ ਸਿੰਘ ਦਾ ਥਾਪੜਾ, ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪਿਆ ਸੀ, ਮੇਰੀ ਕਿਤਾਬ ਦੇ ਵਿੱਚ ਵੀ ਆ, ਕਿ ਉਹ ਫਿਰ ਥਾਪੜਾ ਹੀ ਮੈਨੂੰ ਅੱਗੇ ਜਿਹੜਾ ਹੈਗਾ ਹੱਲਾਸ਼ੇਰੀ ਦਿੰਦਾ ਗਿਆ ਅਤੇ ਮੈਂ ਫਿਰ ਬੀ ਐਸ ਸੀ ਵੀ ਕਰ ਗਿਆ, ਐਮ ਐਸ ਸੀ ਵੀ ਕਰ ਗਿਆ, ਪੀ ਐਚ ਡੀ ਵੀ ਕਰ ਗਿਆ।
ਜੀ,
ਤਾਂ ਦੋ ਹਜ਼ਾਰ ਸੱਤ ਦੇ ਵਿੱਚ ਅਸੀਂ ਵਿਦ ਫੈਮਿਲੀ, ਪਰਿਵਾਰ ਸਮੇਤ ਮੈਂ Canada ਇਮੀਗ੍ਰੇਸ਼ਨ ਮਿਲ ਗਈ ਸੀ ਮੈਨੂੰ, ਤੇ ਅਸੀਂ ਚਲੇ ਗਏ ਸੀਗੇ।
ਜੀ, ਜੀ, ਜੀ।
ਪਰ ਜੀ ਨਹੀਂ ਲੱਗਿਆ ਉੱਥੇ, ਅਸੀਂ ਵਾਪਸ ਹੀ ਆ ਗਏ ਸਾਰੇ, ਪਿੰਡ ਛੱਡਿਆ, ਅਸੀਂ ਇੱਥੇ ਆ ਗਏ, ਹਾਂ ਵਾਪਸ ਆ ਗਏ।
ਗੱਲ ਹੋਈ ਹੈ, ਪਿੰਡ ਨਹੀਂ ਛੱਡਿਆ ਜਾਂਦਾ ਔਰ ਜੋ ਪੰਜਾਬ ਦਾ ਮਾਹੌਲ ਆ ਉਹ ਨਹੀਂ ਛੱਡਿਆ ਜਾਂਦਾ।
ਗੁਰਦਾਸ ਮਾਨ ਸਾਹਿਬ ਦਾ ਗੀਤ ਹੈ ਨਾ, ਇਹ ਦੁਨੀਆ ਮੰਡੀ ਪੈਸੇ ਦੀ, ਹੈ ਨਾ, ਹਰ ਚੀਜ਼ ਵਿਕੇਂਦੀ ਪਾ ਸੱਜਣਾ, ਇੱਥੇ ਹੱਸਦੇ ਚਿਹਰੇ ਵਿਕਦੇ ਆ, ਹੱਸਣ ਦੀ ਆਦਤ ਪਾ ਸੱਜਣਾ।
ਜੀ ਬਿਲਕੁਲ, ਬੇਸ਼ੱਕ। ਹੱਸਣ ਦੀ ਆਦਤ ਪਾ ਸੱਜਣਾ।
ਜੇ ਤੁਸੀਂ ਖੁਦ ਨਹੀਂ ਹੱਸੋਗੇ, ਤੁਹਾਡੇ ਨਾਲ ਹੀ ਕੋਈ ਹੱਸਦਾ ਨਹੀਂਗਾ।
ਜੀ
ਮਤਲਬ ਦੁਨੀਆ ਸਾਰੀ ਦੀ ਸਾਰੀ ਦੁਨੀਆ ਮੈਂ ਤਾਂ ਦੇਖਿਆ ਕਿ ਉਦਾਸ ਅੰਦਰੋਂ ਤਾਂ ਕਿਤੋਂ ਕਿਤੋਂ ਹੈਗੀ ਆ ਨਾ।
ਜੀ,
ਜੇ ਤੁਸੀਂ ਕਿਸੇ ਨਾਲ ਹੱਸ ਲਓਗੇ, ਤੁਹਾਡੇ ਨਾਲ ਹੱਸ ਪੈਂਦਾ ਬੰਦਾ। ਜੇ ਤੁਸੀਂ ਨਹੀਂ ਹੱਸੋਗੇ, ਫਿਰ ਗਾਂਹ ਵੀ ਨਹੀਂ ਹੱਸਦਾ, ਫਿਰ ਤੁਹਾਡੀ ਵੀ ਉਦਾਸੀ ਦੁੱਗਣੀ ਹੋ ਜਾਂਦੀ ਆ, ਗਾਂਹ ਵਾਲੇ ਦੀ ਵੀ ਦੁੱਗਣੀ ਹੋ ਜਾਂਦੀ ਆ।
ਬਿਲਕੁਲ।
ਹਮੇਸ਼ਾ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਕਿ ਆਪਦੀ ਭਾਸ਼ਾ ਨੂੰ ਜ਼ਰੂਰ ਆਪਦੇ ਨਾਲ ਰੱਖੋ।
ਬਿਲਕੁਲ।
ਠੀਕ ਹੈ ਨਾ? ਬੋਲੀ ਆਪਣੀ ਦੇ ਉੱਤੇ ਕੰਗ ਮਾਣ ਹੋਣਾ ਚਾਹੀਦਾ।
ਜੀ।
ਬੋਲੇ ਜਦੋਂ ਬੰਦਾ ਤਾਂ ਪਛਾਣ ਹੋਣਾ ਚਾਹੀਦਾ।
ਪਛਾਣ।
ਆਪਣੀ ਪਛਾਣ ਵਾਲਾ ਦੀਵਾ ਨਾ ਬੁਝਾ ਦਿਓ, ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਮੈਂ ਆਪਣੀ ਲਾਈਫ ਨੂੰ ਮੈਂ ਸਮਝਦਾ ਕਿ ਬਹੁਤ ਇੰਜੋਏ ਕੀਤਾ।
ਜੀ।
ਉਹਦੇ ਪਿੱਛੇ ਹੈ ਕਿ ਇਹ ਨਹੀਂ ਕਿ ਇੰਜੋਏ ਕਰਨ ਲਈ ਤੁਹਾਨੂੰ ਪੈਸਾ ਚਾਹੀਦਾ ਹੁੰਦਾ ਜਾਂ ਇੰਜੋਏ ਕਰਨ ਲਈ ਤੁਹਾਨੂੰ ਬਹੁਤ ਸਾਰੀਆਂ ਸਹੂਲਤਾਂ ਚਾਹੀਦੀਆਂ ਹੁੰਦੀਆਂ।
ਜੀ। ਜੀ।
ਜਿਹੜਾ ਇੰਜੋਏ ਆ ਉਹ ਤੁਹਾਡੇ ਮਨ ਦੀ ਸੈਟਿਸਫੈਕਸ਼ਨ ਆ।
ਜੀ।
ਮੈਂ ਗਰੀਬੀ ਵੀ ਦੇਖੀ ਆ, ਉਹਦੇ ਉਹਦਾ ਵੀ ਇੰਜੋਏ ਕੀਤਾ। ਆਪਣੀ ਪੜ੍ਹਾਈ ਦੇ ਦੌਰਾਨ ਜਾਂ ਪੜ੍ਹਦਿਆਂ, ਮਤਲਬ ਮੈਨੂੰ ਨਹੀਂ ਲੱਗਦਾ ਕਿ ਮੇਰਾ ਕੋਈ ਸ਼ੌਕ ਇਹੋ ਜਿਹਾ ਹੋਊਗਾ ਜਿਹੜਾ ਮੈਂ ਪੂਰਾ ਨਾ ਕੀਤਾ ਹੋਵੇ।
ਜੀ।